Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਏਜੰਡਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਹੈ। ਅੱਜ ਗੱਲ ਹੋਏਗੀ ਚੰਡੀਗੜ੍ਹ ਪੁਲਿਸ ਦੀ ਨਲਾਇਕੀ ਦੀ। ਪਹਿਲਾਂ ਖਬਰ ਸੰਖੇਪ 'ਚ ਤੇ ਫੇਰ ਦਿਆਂਗੇ ਵਿਸਤਾਰ। ਇੱਕ ਮਹੀਨਾ ਬੀਤਣ ਤੋਂ ਬਾਅਦ ਚੰਡੀਗੜ੍ਹ ਪੁਲਿਸ ਨੇ ਸੈਕਟਰ ਛੱਬੀ ਵਿੱਚ ਰਾਤ ਨੂੰ ਚਾਰ ਕਾਰ ਸਵਾਰ ਹਮਲਾਵਰਾਂ ਵੱਲੋਂ ਤਿੰਨ ਵਿਦਿਆਰਥੀਆਂ ਉੱਤੇ ਹਮਲੇ ਬਾਰੇ ਕੋਈ ਪਰਚਾ ਦਰਜ ਨਹੀਂ ਕੀਤਾ, ਨਾ ਹੀ ਕੋਈ ਗ੍ਰਿਫਤਾਰੀ ਕੀਤੀ ਹੈ। ਇਹ ਤਿੰਨ ਵਿਦਿਆਰਥੀ ਕੇਂਦਰੀ ਸ੍ਰੀ ਗੁਰੂ ਸਿੰਘ ਸਭਾ ਦੇ ਵਿੱਚ ਕੋਰਸ ਕਰਨ ਆਏ ਸੀ। ਇਹ ਅਦਾਰਾ ਪੱਤਰਕਾਰੀ ਦਾ ਮੁਫਤ ਕੋਰਸ ਲੋੜਵੰਦ ਵਿਦਿਆਰਥੀਆਂ ਨੂੰ ਕਰਵਾਉਂਦਾ ਹੈ। ਪਿਛਲੇ ਤਿੰਨ ਦਿਨ ਤੋਂ ਪੰਜਾਬ ਦਸਤਾਵੇਜ਼ ਵੱਲੋਂ ਕੀਤੀ ਜਾ ਰਹੀ ਕੋਸ਼ਿਸ਼ ਕਿ ਇਸ ਮਾਮਲੇ ਤੇ SSP ਸਾਹਿਬਾ ਕੰਵਰਦੀਪ ਕੌਰ ਤੋਂ ਜਾਣਕਾਰੀ ਲੈ ਲਈ ਜਾਏ, ਉਹਨਾਂ ਦਾ ਰੁਖ ਜਾਣ ਲਿਆ ਜਾਏ, ਕੋਈ ਰਿਸਪਾਂਸ ਨਹੀਂ ਮਿਲ ਰਿਹਾ। ਭਾਵੇਂ ਕਿ ਪੁਲਿਸ ਨੂੰ ਇਹਨਾਂ ਵਿਦਿਆਰਥੀਆਂ ਨੇ ਵਕੂਏ ਤੋਂ ਬਾਅਦ ਕਾਰ ਦਾ ਨੰਬਰ ਵੀ ਦੇ ਦਿੱਤਾ ਸੀ। ਨੰਬਰ ਸੀ C H zero one A G six three six five, ਪਰ ਕਾਰ ਪੁਲਿਸ ਨੂੰ ਹਜੇ ਤੱਕ ਥਿਆਈ ਨਹੀਂ। ਤਾਂ ਫਿਰ ਕੀ ਕਹਾਂਗੇ, ਫਿਰ ਕੀ ਕਹਾਂਗੇ? ਅੰਧੇਰ ਨਗਰੀ ਚੌਪਟ ਰਾਜਾ। ਤੇ ਇੱਥੇ ਫਿਰ ਰਾਜ ਕਿਹਦਾ? SSP ਕੰਵਰਦੀਪ ਕੌਰ ਦਾ। ਤੇ ਇਹ ਨਗਰੀ ਉਹਨੇ ਬਣਾਈ ਹੋਈ ਹੈ ਅੰਧੇਰ। ਤੇ ਲਓ ਜੀ, ਹੁਣ ਤੁਹਾਨੂੰ ਦੱਸਦੇ ਹਾਂ ਕਿ ਇਹਨਾਂ ਮੁੰਡਿਆਂ ਦੀ ਹਾਲਤ ਇਹਨਾਂ ਹਮਲਾਵਰਾਂ ਨੇ ਕੀ ਕੀਤੀ। ਸਭ ਤੋਂ ਪਹਿਲੀ ਤਸਵੀਰ ਤੁਸੀਂ ਵੇਖੋ ਮਨਦੀਪ ਸਿੰਘ ਦੀ, ਜੋ ਕਿ ਸੰਗਰੂਰ ਜ਼ਿਲ੍ਹੇ ਦੇ ਵਿੱਚ ਇੱਕ ਛੋਟੇ ਜਿਹੇ ਪਿੰਡ ਨਾਲ ਸੰਬੰਧਿਤ ਹੈ। ਦੂਜੀ ਤਸਵੀਰ ਰਾਜਨ ਦੀ ਹੈ, ਜੋ ਲਾਧੂਕਾ ਮੰਡੀ ਫਾਜ਼ਿਲਕਾ ਦਾ ਰਹਿਣ ਵਾਲਾ ਹੈ। ਤੀਜਾ ਕੁਲਦੀਪ, ਉਹ ਫੱਟੜ ਨਹੀਂ ਹੋਇਆ, ਖੈਰ ਉਹਦੀ ਤਸਵੀਰ ਨਹੀਂ ਦਿਖਾ ਰਹੇ। ਪੇਂਡੂ ਮੁੰਡੇ ਚੰਡੀਗੜ੍ਹ 'ਚ ਗੁਰੂ ਸ੍ਰੀ ਸਿੰਘ ਸਭਾ ਸਾਹਿਬ ਦੀ ਜਿਹੜੀ ਸੁਸਾਇਟੀ ਆ ਉਹਦੇ ਵਿੱਚ ਵਿੱਦਿਆ ਲੈਣ ਲਈ ਪਹੁੰਚੇ, ਕਿਉਂਕਿ ਇੱਥੇ ਵਿੱਦਿਆ ਮੁਫਤ ਦਿੱਤੀ ਜਾਂਦੀ ਹੈ। ਪੇਰੈਂਟਸ ਵਿੱਦਿਆ ਅਫੋਰਡ ਨਹੀਂ ਸੀ ਕਰ ਸਕਦੇ, ਪਰ ਪੱਤਰਕਾਰ ਬਣਨ ਦੀ ਚਾਹਤ ਸੀ। ਇਹ ਪੱਤਰਕਾਰਾਂ ਦੇ ਮੀਡੀਆ ਹਾਊਸਸ ਦੇ ਵਿੱਚ ਕੰਮ ਕਰਨਾ ਚਾਹੁੰਦੇ ਸੀ। ਵੀਡੀਓਗ੍ਰਾਫੀ ਸਿੱਖ ਰਹੇ ਨੇ, ਕੈਮਰਾ ਚਲਾਉਣਾ ਸਿੱਖ ਰਹੇ ਨੇ, ਸਕ੍ਰਿਪਟ ਰਾਈਟਿੰਗ ਸਿੱਖ ਰਹੇ ਨੇ, ਖਬਰ ਬਣਾਉਣੀ ਸਿੱਖ ਰਹੇ ਨੇ। ਤੇ ਇਹਨਾਂ ਨੂੰ ਹੁਣ ਸਿਖਾਇਆ ਕੀ ਜਾ ਰਿਹਾ ਹੈ? ਇਹ ਸਿਖਾਇਆ ਜਾ ਰਿਹਾ ਹੈ ਕਿ ਚੰਡੀਗੜ੍ਹ ਦੇ ਵਿੱਚ ਲਾਅਲੈਸਨੈਸ ਹੈ, ਇੱਥੇ ਕੋਈ ਸੁਰੱਖਿਅਤ ਨਹੀਂ, ਖਾਸ ਕਰਕੇ ਉਹ ਲੋਕ ਸੁਰੱਖਿਅਤ ਨਹੀਂ ਜਿਨ੍ਹਾਂ ਦੇ ਪਿੱਛੇ ਕੋਈ ਸਪੋਰਟ ਨਹੀਂ।
ਹੁਣ ਦਿੰਦੇ ਹਾਂ ਖਬਰ ਦੇ ਵਿਸਤਾਰ। ਸਭ ਤੋਂ ਪਹਿਲਾਂ ਦੇਸ਼ ਦੁਨੀਆ ਤੋਂ ਖਫਾ ਲੱਗਦੀ ਬੀਬਾ SSP ਕੰਵਰਦੀਪ ਕੌਰ ਨੂੰ ਮੇਰੇ ਵੱਲੋਂ ਬੇਨਤੀ ਨੁਮਾ ਭੇਜੇ ਗਏ ਮੈਸੇਜਸ ਤੁਹਾਨੂੰ ਵਿਖਾਉਂਦੇ ਹਾਂ, ਜਿਨ੍ਹਾਂ ਦੇ ਵਿੱਚ ਮੈਂ ਬਾਰ-ਬਾਰ ਲਿਖ ਰਿਹਾ, ਪਲੀਜ਼ ਪਲੀਜ਼ ਕਰਕੇ ਪੁੱਛ ਰਿਹਾ, ਮੈਡਮ ਦੱਸੋ ਇਹਨਾਂ ਐਸਪਾਇਰਿੰਗ ਜਰਨਲਿਸਟ ਦੇ ਉੱਤੇ ਹੋਏ ਹਮਲੇ ਦਾ ਇਨਸਾਫ ਕਦੋਂ ਮਿਲੇਗਾ? ਪੁੱਛ ਰਿਹਾ ਐਫ ਆਈ ਆਰ ਕਦੋਂ ਹੋਏਗੀ? ਦੱਸੋ ਕਾਰ ਲੱਭੀ ਕਿ ਨਹੀਂ ਲੱਭੀ? ਵੀਡੀਓ ਐਡੀਟਰ ਤੁਹਾਨੂੰ ਸਾਰੇ ਮੈਸੇਜਸ ਡਿਸਪਲੇ ਨਾਲ ਦੀ ਨਾਲ ਕਰਕੇ ਵਿਖਾ ਰਿਹਾ। ਪਰ SSP ਦਾ ਮੈਂ ਕਹਾਂਗਾ ਵਿਗੜਿਆ ਹੋਇਆ ਰੁਖ ਸਾਹਮਣੇ ਆਇਆ। ਮੈਡਮ ਨੇ ਜਵਾਬ ਨਹੀਂ ਦਿੱਤਾ, ਫੋਨ ਕਾਲ ਚੱਕੀ ਨਹੀਂ, ਹੂੰ ਹਾਂ ਕੀਤੀ ਨਹੀਂ। ਤੇ ਫਿਰ ਅਸੀਂ ਅੱਗੇ ਖਬਰ ਚਲਾਉਣ ਦਾ ਪ੍ਰੋਗਰਾਮ ਬਣਾਇਆ ਜੋ ਅੱਜ ਅਸੀਂ ਚਲਾ ਰਹੇ ਹਾਂ। ਹੁਣ ਸੁਣੋ ਪੀੜਤ ਮਨਦੀਪ ਸਿੰਘ ਅਤੇ ਰਾਜਨ ਨੇ ਸਾਨੂੰ ਕੀ ਦੱਸਿਆ। ਅਠਾਈ ਬਾਰਾਂ ਦੋ ਹਜ਼ਾਰ ਤੇਈ ਨੂੰ ਰਾਤ ਦੇ ਸਾਢੇ ਨੌ ਵਜੇ ਦੇ ਕਰੀਬ ਉਹ ਛੱਬੀ ਸੈਕਟਰ ਯਾਨੀ ਕਿ ਅਠਾਈ ਏ ਦੇ ਵਿੱਚ ਕੇਂਦਰੀ ਸਿੰਘ ਸਭਾ ਦੀ ਬਿਲਡਿੰਗ ਹੈ ਜਿੱਥੇ ਉਹ ਰਹਿੰਦੇ ਹੈ, ਪੜ੍ਹਦੇ ਹੈ, ਉੱਥੋਂ ਸਾਹਮਣੇ ਆਪੋਜ਼ਿਟ ਛੱਬੀ ਸੈਕਟਰ ਦੀ ਮੰਡੀ ਹੈ ਤੇ ਉੱਥੇ ਕਾਫੀ ਸਾਰੇ ਹੋਟਲ ਢਾਬੇ ਬਣੇ ਹੋਏ ਨੇ। ਰੋਟੀ ਖਾਣ ਲਈ ਨਿਕਲੇ ਤੇ ਵਾਪਸ ਆਉਂਦੇ ਹੋਏ ਇੱਕ ਤੇਜ਼ ਰਫ਼ਤਾਰ ਕਾਰ ਇੰਨੀ ਨਜ਼ਦੀਕ ਦੀ ਨਿਕਲੀ ਕਿ ਰਾਜਨ ਦੇ ਨਾਲ ਉਸ ਕਾਰ ਦਾ ਸਾਈਡ ਵਿਊ ਮਿਰਰ ਖਹਿ ਗਿਆ। ਮੁੰਡਿਆਂ ਨੇ ਕਿਹਾ, ਓਏ ਕੀ ਕਰਦੇ ਹੋ, ਓਏ ਕੀ ਕਰਦੇ ਹੋ? ਇੰਨੀ ਗੱਲ ਤੇ ਚਾਰ ਮੁੰਡਿਆਂ ਨੇ ਗੱਡੀ ਰੋਕੀ, ਥੱਲੇ ਉਤਰੇ। ਚਾਰੇ ਹੇਅਰ ਕੱਟ ਵਾਲੇ ਮੁੰਡੇ ਸੀ। ਰਾਤ ਦਾ ਸਮਾਂ ਸਾਢੇ ਨੌ ਵਜੇ ਦਾ ਸੀ ਤੇ ਫਿਰ ਕਰਤੀ ਇਹਨਾਂ ਵਿਚਾਰੇ ਪੇਂਡੂ ਪਾੜੂ ਮੁੰਡਿਆਂ ਦੀ ਧੁਨਾਈ। ਫੋਟੋਆਂ ਇਸ ਦੀ ਤਸਦੀਕ ਕਰਦੀਆਂ ਨੇ ਕਿ ਉਹਨਾਂ ਦੇ ਉੱਤੇ ਸ਼ਾਰਪ ਐਜਡ ਵੈਪਨ ਵਰਤਿਆ ਗਿਆ ਜੋ ਕਿ ਉਹਨਾਂ ਨੇ ਕਾਰ ਦੇ ਵਿੱਚ ਰੱਖਿਆ ਹੋਇਆ ਸੀ। ਅਸੀਂ ਇਹ ਨਹੀਂ ਕਹਿ ਸਕਦੇ ਕਿ ਉਹਨਾਂ ਦੀ ਹਾਲਤ ਨਸ਼ੇ ਵਾਲੀ ਸੀ ਜਾਂ ਨਹੀਂ। ਤੇ ਫਿਰ ਕੁਲਦੀਪ ਨੇ ਅਲਾਰਮ ਰੇਜ਼ ਕਰਦੇ ਹੋਏ ਆਪਣੇ ਭਰਾ ਸੰਦੀਪ ਲਾਦੂਕਾ, ਜੋ ਕਿ A B C news channel ਦੇ ਵਿੱਚ, A B C Punjab news channel ਦੇ ਵਿੱਚ ਪੱਤਰਕਾਰ ਵਜੋਂ ਕੰਮ ਕਰਦਾ ਹੈ, ਉਹਨੂੰ ਇਨਫੋਰਮ ਕੀਤਾ। ਕੇਂਦਰੀ ਗੁਰੂ ਸ੍ਰੀ ਗੁਰੂ ਸਿੰਘ ਸਭਾ ਦੇ ਆਪਣੇ ਸੀਨੀਅਰਸ ਨੂੰ ਇਨਫੋਰਮ ਕੀਤਾ। ਸੀਨੀਅਰਸ ਦੋ ਜਣੇ ਪਹੁੰਚੇ ਮੌਕੇ ਤੇ, ਕਾਰ ਫਰਾਰ ਹੋ ਚੁੱਕੀ ਸੀ। ਐਨੇ ਨੂੰ A B C Punjab news ਦਾ ਮਾਲਕ ਜਗਤਾਰ ਭੁੱਲਰ ਵੀ ਮੌਕੇ ਤੇ ਪਹੁੰਚ ਗਿਆ। ਪੁਲਿਸ ਨੂੰ ਇਨਫੋਰਮ ਕਰ ਦਿੱਤਾ ਗਿਆ ਸੀ। ਸਮਾਂ ਪੌਣੇ ਗਿਆਰਾਂ ਦਾ ਸੀ। ਸੰਦੀਪ ਤੇ ਜਗਤਾਰ ਭੁੱਲਰ ਨੇ ਫੱਟੜ ਵਿਦਿਆਰਥੀਆਂ ਨੂੰ ਗੱਡੀ 'ਚ ਪਾ ਕੇ ਹਸਪਤਾਲ ਸੈਕਟਰ ਸੋਲਾਂ ਪਹੁੰਚਾਇਆ। ਉੱਥੇ ਡਾਕਟਰ ਸੰਦੀਪ ਮਹਿਤਾ ਨੇ ਉਹਨਾਂ ਦਾ ਇਲਾਜ ਕੀਤਾ। ਨਾਈਟ ਡਿਊਟੀ ਤੇ ਸੀ ਸੰਦੀਪ ਮਹਿਤਾ। ਅੱਠ ਟਾਂਕੇ, ਤੁਸੀਂ ਤਸਵੀਰ ਦੁਬਾਰਾ ਵੇਖੋ, ਮਨਦੀਪ ਦੇ ਚਿਹਰੇ ਤੇ ਲੱਗੇ, ਉਹਦਾ ਹੁਸਨ ਵਿਗਾੜਤਾ। ਕੱਲ ਨੂੰ ਮੁੰਡੇ ਨੇ ਵਿਆਹ ਵੀ ਕਰਾਉਣਾ। ਖੈਰ, ਦੂਜੇ ਦੇ ਸਿਰ 'ਚ ਸੱਟ ਵੱਜੀ, ਉੱਤੇ ਤਾਂ ਵਾਲ ਆ ਜਾਣਗੇ। ਖੈਰ, ਇਹ ਸਾਰਾ ਕੁਝ ਹੁੰਦਾ ਤੇ ਅਨੂਪ ਸਿੰਘ ਹੈੱਡ ਕਾਂਸਟੇਬਲ ਜਿਹੜਾ ਪੀਸੀਆਰ 'ਚ ਡਿਊਟੀ ਤੇ ਸੀ, ਉਹ ਉੱਥੇ ਸਪੌਟ ਤੇ ਵੀ ਲੇਟ ਜਿਹਾ ਪਹੁੰਚ ਗਿਆ ਸੀ, ਪਰ ਪਹੁੰਚ ਗਿਆ ਸੀ, ਪਰ ਉਹ ਹਸਪਤਾਲ ਦੇ ਵਿੱਚ ਵੀ ਹਾਜ਼ਰ ਸੀ। ਜਦੋਂ ਡਾਕਟਰ ਨੇ ਮੁਆਇਨਾ ਕਰ ਲਿਆ, ਟਾਂਕੇ ਲਾ ਤੇ ਤੇ ਸਿਰ ਤੇ ਸੱਟ ਵੇਖ ਲਈ, ਤੇ ਉਹ ਉਹਨੇ ਕਿਹਾ, ਆ ਲਓ ਜੀ ਮੈਂ ਲਿਖਤਾ। ਪਰ ਅਨੂਪ ਉਹਨਾਂ ਨੂੰ ਬੱਚਿਆਂ ਨੂੰ ਕਹਿੰਦਾ, ਹੁਣ ਤੁਸੀਂ ਜਾਓ ਜਾਓ ਜਾਓ, ਕੰਮ ਤੁਹਾਡਾ ਹੋ ਗਿਆ, ਅਸੀਂ ਬੰਦੇ ਫੜ ਲੈਣੇ ਆ ਬੜੀ ਛੇਤੀ ਤੇ ਪਰਚਾ ਦੇ ਦਿਆਂਗੇ। ਤੇ ਪਰਚਾ ਅੱਜ ਕਿੰਨੇ ਦਿਨ ਹੋ ਗਏ ਜੀ? ਅਠਾਈ ਬਾਰਾਂ ਦਾ ਇਹ ਵਕੂਆ ਤੇ ਅੱਜ ਤਰੀਕ ਹੋ ਗਈ ਛੱਬੀ, ਗਣਤੰਤਰਤਾ ਦਿਵਸ। ਮੈਨੂੰ ਗਣਤੰਤਰਤਾ ਦਿਵਸ ਤੇ ਇਹ ਖਬਰ ਸੁਣਾਉਂਦੇ ਦੁੱਖ ਹੋ ਰਿਹਾ ਕਿ ਸਾਨੂੰ ਕਿਹੋ ਜਿਹਾ ਗਣਤੰਤਰ ਮਿਲਿਆ ਜਿੱਥੇ ਸਾਡੇ ਅਧਿਕਾਰੀ ਜਿਹੜੇ ਆਪਣੇ ਆਪ ਨੂੰ ਆਈ ਪੀ ਐਸ ਕਹਾਉਂਦੇ ਆ, ਉਹ ਕਾਰਨਾਮੇ ਕੀ ਕਰਦੇ ਆ? ਕੀ ਉਹ ਗਰੀਬਾਂ ਦੀ ਰੱਖਿਆ ਨਹੀਂ ਕਰ ਸਕਦੇ? ਇਹੋ ਜਿਹੇ ਲੱਛਣਾਂ ਵਾਲੇ ਅਧਿਕਾਰੀਆਂ ਨੂੰ ਸਾਨੂੰ ਯਾਨੀ ਕਿ ਦਰੁਸਤ ਕਰਨਾ ਪਊਗਾ, ਲੋਕਾਂ ਨੂੰ ਉੱਠਣਾ ਪਊਗਾ, ਆਵਾਜ਼ ਉਠਾਉਣੀ ਪਊਗੀ, ਇਹਨਾਂ ਨੂੰ ਬੇਨਕਾਬ ਕਰਨਾ ਪਊਗਾ, ਇਹਨਾਂ ਦੇ ਵਿਰੁੱਧ ਲੜਾਈ ਲੜਨੀ ਪਊਗੀ। ਖੈਰ, ਇਦੋਂ ਬਾਅਦ ਪੰਜਾਬ ਦਸਤਾਵੇਜ਼ ਨੂੰ ਇਹ ਸੂਚਨਾ ਮਿਲਦੀ ਹੈ ਬਾਈ ਇੱਕ ਦੋ ਹਜ਼ਾਰ ਚੌਵੀ ਨੂੰ ਪੱਤਰਕਾਰਾਂ ਦੀ ਲੇਟ ਨਾਈਟ ਇੱਕ ਪਾਰਟੀ ਸੀ। ਉੱਥੇ ਦੋਸਤਾਂ ਨੇ ਦੱਸਿਆ, ਖਾਸ ਕਰਕੇ ਸੰਦੀਪ ਲਾਦੂਕੇ ਨੇ ਦੱਸਿਆ, ਭਾਜੀ ਸਾਡੇ ਨਾਲ ਐ ਹੋ ਗਿਆ। ਖੈਰ, ਗੁੱਸਾ ਵੀ ਆਇਆ ਕਿ ਤੁਸੀਂ ਪਹਿਲਾਂ ਕਿਉਂ ਨਹੀਂ ਦੱਸਿਆ, ਇੰਨੇ ਦਿਨ ਬਾਅਦ ਕਿਉਂ ਦੱਸਿਆ?
ਤੇਈ ਤਰੀਕ ਨੂੰ SSP ਨਾਲ ਮੈਂ ਸੰਪਰਕ ਕਰਨ ਦੀ ਕੋਸ਼ਿਸ਼ ਕਰਦਾ, ਜੋ ਤੁਹਾਨੂੰ ਮੈਸੇਜਸ ਵਿਖਾਏ ਉਹ ਸਾਰੇ ਤੇਈ ਤਰੀਕ ਦੇ ਨੇ। ਚੌਵੀ ਨੂੰ ਫੇਰ ਸੰਪਰਕ ਕਰਨ ਦੀ ਕੋਸ਼ਿਸ਼ ਕਰਦਾ, ਮੈਡਮ ਜਵਾਬ ਨਹੀਂ ਦਿੰਦੀ। ਖੈਰ, ਉਦੋਂ ਬਾਅਦ ਮੈਂ ਆਪਣਾ ਵੱਖਰਾ ਰੁਖ ਅਖਤਿਆਰ ਕਰਦਾ, ਮੈਂ ਹੇਠਲੇ ਲੈਵਲ ਤੇ ਕੰਟੈਕਟ ਸ਼ੁਰੂ ਕਰਦਾ, ਐਸਐਚਓ ਛੱਬੀ ਸੈਕਟਰ ਨਾਲ ਗੱਲ ਕਰਦਾ। ਉਦੋਂ ਬਾਅਦ ਉਹ ਮੈਨੂੰ ਗਾਈਡ ਕਰਦਾ ਕਿ ਇਸ ਕੇਸ ਦਾ ਆਈਓ ਅਨੂਪ ਸਿੰਘ ਹੈ, ਉਹਦਾ ਨੰਬਰ ਦੇ ਦਿੰਦਾ, ਉਹਦੇ ਨਾਲ ਗੱਲ ਕਰ ਲਓ। ਗੱਲ ਕੀਤੀ, ਉਹ ਵੀ ਸੁਣਾਉਣੇ ਆ ਉਹ ਕੀ ਕਹਿੰਦਾ। ਤੇ ਪੱਚੀ ਇੱਕ ਚੌਵੀ ਤੱਕ ਇੰਤਜ਼ਾਰ ਕੀਤਾ ਕੋਈ ਸੰਦੇਸ਼ਾ ਆ ਜਾਊਗਾ, ਨਹੀਂ ਆਇਆ। ਸਿਰਫ ਪੱਚੀ ਨੂੰ ਇਹ ਮੁੰਡਿਆਂ ਨੂੰ ਫੇਰ ਬੁਲਾਇਆ ਗਿਆ ਬੀਟ ਬਾਕਸ। ਕਹਿੰਦੇ ਜੀ ਅਸੀਂ ਆਹ ਦੋ ਬੰਦੇ ਫੜ ਲਏ ਆ ਤੇ ਇਹਨਾਂ ਨੂੰ ਜੇਲ੍ਹ ਭੇਜ ਰਹੇ ਆ, ਪਰਚਾ ਕੋਈ ਦਰਜ ਨਹੀਂ, ਜੇਲ੍ਹ ਕਾਹਦੇ ਨਾਲ ਭੇਜੋਗੇ? ਕਾ ਡੀ ਡੀ ਆਰ ਕੱਟ ਕੇ ਤੁਸੀਂ ਮਾਮਲਾ ਨਜਿੱਠਤਾ। ਇਹਨਾਂ ਨੇ ਕੋਸ਼ਿਸ਼ ਕੀਤੀ ਕਿ ਨਿਆਣਿਆਂ ਨੂੰ ਪਤਾ ਹੀ ਕੀ ਆ, ਇਹਨਾਂ ਨੂੰ ਕਹਿ ਦਿਓ ਵੀ ਜੇਲ੍ਹ ਭੇਜ ਰਹੇ ਆ, ਕਿਹੜੀ ਜੇਲ੍ਹ 'ਚ ਭੇਜ ਰਹੇ ਹੋ ਦੱਸਿਆ ਨਹੀਂ। ਤੇ ਫਿਰ ਜਦੋਂ ਮੈਂ ਸੰਪਰਕ ਕੀਤਾ ਅਨੂਪ ਸਿੰਘ ਨਾਲ, ਮੈਨੂੰ ਜੋ ਉਹਨੇ ਕਿਹਾ ਉਹ ਤੁਸੀਂ ਸੁਣੋ ਤੇ ਤੁਸੀਂ ਆਪ ਮਤਲਬ ਕਿ ਐਨਾਲਿਸਿਸ ਕਰ ਲਓ ਕਿ ਉਹ ਕਿੰਨਾ ਕੁ ਸੱਚ ਤੇ ਕਿੰਨਾ ਕੁ ਝੂਠ ਬੋਲ ਰਿਹਾ। ਉਹ ਕਹਿੰਦਾ ਜੀ ਤਗੜ ਸਾਹਿਬ ਮੈਂ ਤੁਹਾਨੂੰ ਜਾਣਦਾ, ਆਪਣੀ ਇੱਕ ਵਾਰੀ ਪਹਿਲਾਂ ਵੀ ਮੀਟਿੰਗ ਹੋਈ ਸੀ। ਖੈਰ ਮੈਨੂੰ ਕਹਿੰਦਾ ਜੀ ਇਹ ਬੱਚੇ ਕਾਫੀ ਸੀ, ਚਾਰ ਪੰਜ ਜਾ ਰਹੇ ਸੀ, ਉਧਰੋਂ ਕਾਰ ਆ ਰਹੀ ਸੀ। ਜਦੋਂ ਐਦਾਂ ਇਕੱਠੇ ਮੁੰਡੇ ਜਾਂਦੇ ਹੋਣ ਉਹ ਥੋੜ੍ਹੇ ਜਿਹੇ ਹਾਵੀ ਹੋ ਜਾਂਦੇ ਆ ਕਿ ਉਹਨਾਂ ਦੇ ਵਿੱਚ ਆ ਜਾਂਦਾ ਵੀ ਅਸੀਂ ਪਾਵਰਫੁੱਲ ਹਾਂ। ਉਹ ਕਾਰ ਵਾਲੇ ਵਿਚਾਰੇ ਆ ਰਹੇ ਸੀ ਤੇ ਉੱਥੇ ਕੋਈ ਇਹਨਾਂ ਦੇ ਭੀੜ ਸੀ ਬਹੁਤ ਜ਼ਿਆਦਾ। ਸੈਕਟਰ ਛੱਬੀ ਦੀ ਅਨਾਜ ਮੰਡੀ ਦੇ ਵਿੱਚ ਰਾਤ ਨੂੰ ਸਾਢੇ ਨੌ ਵਜੇ ਟ੍ਰੈਫਿਕ ਨਹੀਂ ਹੁੰਦਾ, ਭੀੜ ਨਹੀਂ ਹੁੰਦੀ, ਲੋਕੀ ਸਬਜ਼ੀ ਵਗੈਰਾ ਫਰੂਟ ਲੈ ਕੇ ਜਾ ਚੁੱਕੇ ਹੁੰਦੇ ਆ। ਸਾਢੇ ਨੌ ਵਜੇ ਅਨੂਪ ਸਿੰਘ ਕਹਿੰਦਾ ਭੀੜ ਬਹੁਤ ਸੀ ਤੇ ਉੱਥੇ ਕਿਤੇ ਕਾਰ ਅੱਗੇ ਪਿੱਛੇ ਹੋ ਗਈ, ਇਹਨਾਂ ਨੇ ਗਾਲ ਕੱਢਤੀ ਤੇ ਉਹ ਬੰਦਿਆਂ ਨੂੰ ਗੁੱਸਾ ਆ ਗਿਆ, ਕਾਰ ਚੋਂ ਉਤਰੇ, ਫਿਰ ਇਹਨਾਂ ਦੀ ਬਹਿਸ ਮੁਬਾਹਸਾ ਹੋਇਆ, ਕੁੱਟਮਾਰ ਵੀ ਹੋ ਗਈ ਹੋਣੀ ਹੈ। ਤਾਂ ਫਿਰ ਮੈਂ ਮੌਕੇ ਤੇ ਪਹੁੰਚ ਗਿਆ ਸੀ ਤੇ ਫਿਰ ਮੈਂ ਇਹਨਾਂ ਨੂੰ ਹਸਪਤਾਲ ਲੈ ਗਿਆ। ਕਾਰ ਅਸੀਂ ਲੱਭ ਲਾਂਗੇ ਤੇ ਇਹਨਾਂ ਨੂੰ ਮੈਂ ਕਹਿਤਾ ਸੀ। ਕਹਿੰਦੇ ਜੀ ਦਰਅਸਲ ਜਦੋਂ ਇਹ ਝਗੜਾ ਹੋਇਆ ਇਹ ਮੁੰਡਿਆਂ ਨੇ ਆਪਣੇ ਨਾਲ ਦਸ ਬਾਰਾਂ ਮੁੰਡੇ ਹੋਰ ਕੇਂਦਰੀ ਸ੍ਰੀ ਗੁਰੂ ਸਿੰਘ ਸਭਾ ਚੋਂ ਟੈਲੀਫੋਨ ਕਰਕੇ ਬੁਲਾ ਲਏ। ਉਹਨਾਂ ਕੋਲ ਸੋਟੀਆਂ ਸੀ, ਲਾਠੀਆਂ ਸੀ ਤੇ ਫਿਰ ਇਹ ਮੁੰਡੇ ਕਾਰ ਵਾਲੇ ਡਰਦੇ ਹੋਏ ਭੱਜ ਗਏ। ਖੈਰ ਜਦੋਂ ਸਾਰੀ ਗੱਲਬਾਤ ਮੈਂ ਸੁਣੀ ਅਨੂਪ ਸਿੰਘ ਦੀ, ਮੈਂ ਕਿਹਾ ਅਨੂਪ ਸਿੰਘ ਜੀ ਤੁਹਾਡੀ ਗੱਲ ਮੈਂ ਸਾਰੀ ਸੁਣ ਲਈ, ਹੁਣ ਤੁਸੀਂ ਮੇਰੀ ਸੁਣੋਗੇ? ਕਹਿੰਦੇ ਜੀ ਸੁਣਾਓ। ਮੈਂ ਕਿਹਾ ਜੀ ਗੱਲ ਇਹ ਆ, ਇਹ ਬੰਦੇ ਚਾਰ ਪੰਜ ਸੀ, ਫਿਰ ਇਹ ਦਸ ਬਾਰਾਂ ਲਾਠੀਆਂ ਵਾਲੇ ਹੋ ਗਏ ਤੇ ਫਿਰ ਸੱਟਾਂ ਕਿਹਦੇ ਵੱਜਣੀਆਂ ਚਾਹੀਦੀਆਂ ਸੀ? ਕਾਰ ਵਾਲਿਆਂ ਦੇ ਵੱਜਣੀਆਂ ਚਾਹੀਦੀਆਂ ਸੀ। ਜ਼ਖਮੀ ਕੌਣ ਹੋਇਆ? ਇਹ ਹੋਏ।
ਤੇ ਫਿਰ ਜੇ ਇਹਨਾਂ ਨੇ ਉਹਨਾਂ ਦੇ ਸੱਟਾਂ ਮਾਰੀਆਂ ਹੁੰਦੀਆਂ ਤਾਂ ਫਿਰ ਇਹ ਭੱਜਦੇ, ਕਾਰ ਵਾਲੇ ਨਾ ਭੱਜਦੇ। ਕਾਰ ਵਾਲੇ ਤੁਹਾਡੇ ਕੋਲ ਆਉਂਦੇ ਕਿ ਜੀ ਆਹ ਗੁੰਡਿਆਂ ਨੇ ਮਾਰਿਆ ਸਾਨੂੰ, ਲਾਠੀਆਂ ਨਾਲ ਮਾਰਿਆ, ਕੇਂਦਰੀ ਸ੍ਰੀ ਗੁਰੂ ਸਿੰਘ ਸਭਾ ਚੋਂ ਨਿਕਲ ਕੇ ਆਏ ਸੀ। ਪਰ ਐਦਾਂ ਹੋਇਆ ਨਹੀਂ, ਉਹ ਭੱਜੇ, ਇਹ ਖੜੇ ਰਹੇ, ਇਹ ਤੁਹਾਡੇ ਕੋਲ ਆਏ ਕਿ ਸਾਨੂੰ ਇਨਸਾਫ ਦਿਓ ਤੇ ਤੁਸੀਂ ਦੇ ਤਾ ਇਨਸਾਫ। ਕਹਿੰਦੇ ਜੀ ਸਾਨੂੰ ਡਾਕਟਰ ਨੇ ਰਿਪੋਰਟ ਨਹੀਂ ਦਿੱਤੀ, ਜਿਹੜੀ ਰਿਪੋਰਟ ਹੁੰਦੀ ਆ ਐਮ ਐਲ ਆਰ ਨਹੀਂ ਦਿੱਤੀ। ਮੈਂ ਕਿਹਾ ਤੁਸੀਂ ਲੈਣੀ ਸੀ, ਗਏ ਕਿਉਂ ਨਹੀਂ? ਕਹਿੰਦੇ ਜੀ ਰਸ਼ ਬੜਾ ਸੀ, ਸੋਲਾਂ ਸੈਕਟਰ 'ਚ ਭੀੜ ਬੜੀ ਹੁੰਦੀ ਆ, ਉਹ ਦੇ ਨਹੀਂ ਸਕਿਆ। ਅਸੀਂ ਅੱਜ ਡਾਕਟਰ ਸੰਨੀ ਮਹਿਤਾ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ। ਅਨੂਪ ਸਿੰਘ ਨੇ ਸਾਨੂੰ ਵਾਅਦਾ ਕੀਤਾ ਸੀ ਕਿ ਨੰਬਰ ਦੇਊਂਗਾ, ਪਰ ਦਿੱਤਾ ਨਹੀਂ। ਕਹਿੰਦਾ ਛੱਬੀ ਜਨਵਰੀ ਕਰਕੇ ਡਿਊਟੀ ਬੜੀ ਸਖਤ ਹੈ ਤੇ ਮੈਂ ਫੇਰ ਅਠਾਈ ਸਤਾਈ ਤਰੀਕ ਨੂੰ, ਉਨੱਤੀ ਤਰੀਕ ਨੂੰ ਸੰਪਰਕ ਕਰਿਓ, ਫਿਰ ਮੈਂ ਤੁਹਾਨੂੰ ਹਸਪਤਾਲ ਜਾ ਕੇ ਡਾਕਟਰ ਸਨੀ ਮਹਿਤਾ ਦਾ ਨੰਬਰ ਲਿਆ ਕੇ ਦੇਊਂਗਾ। ਖੈਰ, ਅਸੀਂ ਹਸਪਤਾਲ ਨਾਲ ਸੰਪਰਕ ਕੀਤਾ, ਪਤਾ ਲੱਗਿਆ ਕਿ ਸਨੀ ਮਹਿਤਾ ਦਾ ਤਬਾਦਲਾ ਕਿਸੇ ਹੋਰ ਹਸਪਤਾਲ ਹੋ ਗਿਆ। ਐਨੀਵੇਜ਼, ਅਸੀਂ ਖਬਰ ਚਲਾਉਣ ਦਾ ਫੈਸਲਾ ਕੀਤਾ। ਇੱਥੇ ਮੈਂ ਜ਼ਿਕਰਯੋਗ ਹੈ ਦੱਸਣਾ ਚਾਹੁੰਦਾ, ਕੋਈ ਵੀ ਡਾਕਟਰ ਇਨਸੀਡੈਂਟ ਤੋਂ ਬਾਅਦ ਜੇ ਉਹਨੂੰ ਕੋਈ ਸੱਟ ਸਮਝ ਨਹੀਂ ਆਉਂਦੀ ਤਾਂ ਉਹ ਮੈਡੀਕਲ ਬੋਰਡ ਬਣਾਉਣ ਵਾਸਤੇ ਰਿਕਮੈਂਡੇਸ਼ਨ ਦੇ ਸਕਦਾ। ਜਦੋਂ ਸਿੰਪਲ ਆ ਗ੍ਰੀਵੀਅਸ ਇੰਜਰੀ ਨੱਕ ਤੇ ਸਪਸ਼ਟ ਨਜ਼ਰ ਆ ਰਹੀ ਆ, ਟਾਂਕੇ ਉਸ ਡਾਕਟਰ ਨੇ ਲਾਏ ਆ ਤੇ ਸਿਰ ਦੇ ਵਿੱਚ ਸੱਟ ਵੀ ਦਿਖ ਰਹੀ ਹੈ, ਤਾਂ ਐਡੀ ਕੋਈ ਗੁੰਝਲਦਾਰ ਇਹ ਐਮ ਐਲ ਆਰ ਲਿਖਣੀ ਹੈ ਨਹੀਂ ਸੀ, ਤੇ ਉਹਨੇ ਫਿਰ ਪੈਂਡਿੰਗ ਰੱਖੀ ਕਿਉਂ? ਪਤਾ ਨਹੀਂ ਪੁਲਿਸ ਵਾਲੇ ਸੱਚ ਬੋਲਦੇ ਆ, ਝੂਠ ਬੋਲਦੇ ਆ। ਕਹਿੰਦੇ ਸਾਨੂੰ ਮੈਡੀਕਲ ਰਿਪੋਰਟ ਡਾਕਟਰ ਨੇ ਹਜੇ ਤੱਕ ਦਿੱਤੀ ਨਹੀਂ, ਜੇ ਦਿੱਤੀ ਹੁੰਦੀ ਅਸੀਂ ਪਰਚਾ ਦਰਜ ਕਰ ਦਿੰਦੇ। ਪਰਚਾ ਦਰਜ ਤਾਂ ਨਹੀਂ ਹੋਇਆ ਕਿ ਡਾਕਟਰ ਨੇ ਰਿਪੋਰਟ ਨਹੀਂ ਦਿੱਤੀ। ਕਹਿੰਦੇ ਜੀ ਅੱਗੇ ਅਨੂਪ ਸਿੰਘ ਕਹਿੰਦੇ ਇਹਨਾਂ ਨੇ ਸਿਟੀ ਸਕੈਨ ਨਹੀਂ ਕਰਾਇਆ, ਇਹਨਾਂ ਨੇ ਐਕਸਰੇ ਨਹੀਂ ਕਰਾਇਆ। ਮੈਂ ਕਿਹਾ ਜ਼ਿੰਮੇਵਾਰੀ ਕਿਹਦੀ ਸੀ, ਡਾਕਟਰ ਦੀ ਸੀ ਕਿ ਬੱਚਿਆਂ ਦੀ ਸੀ? ਕਹਿੰਦੇ ਡਾਕਟਰ ਨੇ ਕਿਹਾ ਹੋਊਗਾ ਤੁਮ ਕਰਾ ਕੇ ਲਾਓ। ਮੈਂ ਕਿਹਾ ਜ਼ੁਬਾਨੀ ਨਹੀਂ, ਲਿਖ ਕੇ ਦੱਸ ਕਿੱਥੇ ਦੱਸਿਆ ਕਿ ਪ੍ਰਾਈਵੇਟ ਕਰਾ ਲਓ, ਕੋਈ ਲਿਖ ਕੇ ਦਿੱਤਾ ਨਹੀਂ ਡਾਕਟਰ ਨੇ। ਯਾਨੀ ਕਿ ਅਨੂਪ ਸਿੰਘ ਜੋ ਕਿ ਇੱਕ ਹੈੱਡ ਕਾਂਸਟੇਬਲ ਹੈ, ਅੱਗੇ ਉਹਨੇ ਥਾਣੇਦਾਰ ਬਣਨਾ ਹੈ, ਫਿਰ ਵੱਡਾ ਥਾਣੇਦਾਰ ਬਣਨਾ ਹੈ, ਤੇ ਉਹਦੀ ਕਰਤੂਤ ਤੁਹਾਡੇ ਸਾਹਮਣੇ ਆ, ਉਹਦਾ ਬਿਆਨ ਤੁਹਾਡੇ ਸਾਹਮਣੇ ਆ। ਤਾਂ ਫਿਰ ਇਹੀ ਗੱਲਬਾਤ ਅੱਗੇ ਪਹੁੰਚਾਈ ਹੋਣੀ ਆ, ਇਹੀ ਐਸ ਐਚ ਓ ਕੋਲ ਗਈ ਹੋਣੀ ਆ, ਇਹੀ ਡੀ ਐਸ ਪੀ, ਐਸ ਪੀ ਤੇ ਐਸ ਐਸ ਪੀ ਕੋਲ ਗਈ ਹੋਣੀ ਆ। ਤੇ ਫਿਰ S S P madam Kanwardeep Kaur ਨੇ ਸਾਡੇ ਦਖਲ ਦੇ ਬਾਵਜੂਦ ਇਸ ਚੀਜ਼ ਨੂੰ ਘੋਖਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਗਰੀਬ ਮੁੰਡਿਆਂ ਤੇ, ਵਿਦਿਆਰਥੀਆਂ ਤੇ ਪੇਂਡੂ ਮੁੰਡਿਆਂ ਤੇ ਧੱਕਾ ਹੋ ਗਿਆ, ਅਤਿਆਚਾਰ ਹੋ ਗਿਆ।
ਉਹਨਾਂ ਵਿਚਾਰਿਆਂ ਨੇ ਆਪਣੇ ਮਾਂ-ਬਾਪ ਨੂੰ ਸੂਚਿਤ ਨਹੀਂ ਕੀਤਾ। ਮੈਨੂੰ ਕਹਿੰਦੇ, ਅੰਕਲ ਸਾਡੀ ਫੋਟੋ ਨਾ ਲਾਇਓ, ਸਾਡੇ ਬਾਰੇ ਗੱਲ ਨਾ ਕਰਿਓ। ਮੈਂ ਕਾਕਾ, ਪੱਤਰਕਾਰੀ ਸਿੱਖ ਰਹੇ ਹੋ ਤਾਂ ਲੜਨਾ ਸਿੱਖੋ, ਤੁਸੀਂ ਆਪਣੇ ਹੱਕਾਂ ਵਾਸਤੇ ਖੜਨਾ ਸਿੱਖੋ। ਤੇ ਇਹ ਕੇਂਦਰੀ ਸ੍ਰੀ ਗੁਰੂ ਸਿੰਘ ਸਭਾ ਦੇ ਵਿਦਿਆਰਥੀਆਂ ਨੂੰ ਜਿਹੜੇ ਪੱਤਰਕਾਰੀ ਕਰਨਾ ਚਾਹੁੰਦੇ ਨੇ, ਇਹ ਪੰਜਾਬ ਦਸਤਾਵੇਜ਼ ਦਾ ਉਹਨਾਂ ਨੂੰ ਪਹਿਲਾ ਸਬਕ ਹੈ ਕਿ you have to stand up for your rights and you have to fear nobody, ਕਿਉਂਕਿ ਸਾਨੂੰ ਸੰਵਿਧਾਨ ਮਿਲਿਆ ਹੋਇਆ, ਸਾਨੂੰ ਸਾਡੇ ਅਧਿਕਾਰ ਮਿਲੇ ਹੋਏ ਨੇ ਤੇ ਜੇ ਕੋਈ ਸਾਡੇ ਨਾਲ ਊਚ ਨੀਚ ਕਰੂਗਾ, ਅਸੀਂ ਖੋਹਣ ਜਾਣਦੇ ਹਾਂ। Nobody can you know play mischief with us, we would not allow this. ਤੇ ਫਿਰ ਅੱਗੇ ਤੁਹਾਨੂੰ ਇਹ ਦੱਸਦੇ ਹਾਂ ਕਿ ਸਾਰਾ ਮਾਮਲਾ ਅਸੀਂ ਸਾਡੇ ਐਸੋਸੀਏਟਸ ਤੱਕ ਪਹੁੰਚਾਇਆ। ਸਾਡੇ associates Punjab agenda forum, Punjab against corruption, B K U Bhupinder Mann group, C P I unit Dera Bassi, Punjab employees front, ਇਹਨਾਂ ਸਾਰਿਆਂ ਦੇ ਆਫਿਸ ਬੀਅਰਰਸ ਨੇ, ਜਿਨ੍ਹਾਂ ਦੇ ਨਾਮ ਨੇ ਸਤਨਾਮ ਸਿੰਘ ਦਾਊ, ਸੇਵਾ ਸਿੰਘ ਬਾਕਰਪੁਰ, ਸੁਰਿੰਦਰ ਸਿੰਘ, ਯਾਦਵਿੰਦਰ ਸਿੰਘ ਅਤੇ ਜੰਗ ਸਿੰਘ। ਉਹਨਾਂ ਨੇ ਇੱਕ ਸਾਂਝੇ ਬਿਆਨ ਦੇ ਵਿੱਚ ਪੰਜਾਬ ਦਸਤਾਵੇਜ਼ ਨੂੰ ਕਿਹਾ ਕਿ ਸਤਾਈ ਇੱਕ ਦੋ ਹਜ਼ਾਰ ਚੌਵੀ ਨੂੰ ਗਣਤੰਤਰ ਦਿਵਸ ਤੋਂ ਇੱਕ ਦਿਨ ਬਾਅਦ ਅਸੀਂ SSP ਚੰਡੀਗੜ੍ਹ ਦੇ ਦਫ਼ਤਰ ਦੇ ਮੂਹਰੇ ਜਾ ਕੇ ਪ੍ਰੋਟੈਸਟ ਕਰਾਂਗੇ, ਮੁਰਦਾਬਾਦ ਮੁਰਦਾਬਾਦ ਕਰਾਂਗੇ ਅਤੇ ਮੰਗ ਕਰਾਂਗੇ ਕਿ ਇਹ ਬੱਚਿਆਂ ਨੂੰ ਇਨਸਾਫ ਦਿਵਾਇਆ ਜਾਏ, ਪਰਚਾ ਦਰਜ ਕੀਤਾ ਜਾਏ। ਪਰਚਾ ਦਰਜ ਕਰਨਾ ਪਏਗਾ ਕਿਉਂਕਿ ਜਿਹੜੇ ਕ੍ਰਾਈਮ ਦੇ ਐਵੀਡੈਂਸਸ ਆ ਇਹ ਸਾਡੇ ਕੋਲ ਮੌਜੂਦ ਨੇ। ਨਹੀਂ ਕਰਨਗੇ ਤਾਂ ਕਾਨੂੰਨੀ ਰਾਏ ਲੈ ਕੇ ਅਗਲੀ ਕਾਰਵਾਈ ਵਿੱਢੀ ਜਾਏਗੀ। ਸੋ ਇਸ ਖਬਰ ਦਾ ਇੱਥੇ ਹੀ ਕਰਦਾ ਜੀ ਅੰਤ। ਮੈਨੂੰ ਰਜਿੰਦਰ ਸਿੰਘ ਤੱਗੜ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।